ਹਾਂਜੀ ਦੋਸਤੋ, ਆਪਾਂ ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਆਪਣੇ ਬੇਸ ਦੀ ਵੀਡੀਓ ਪਾਉਣ ਲੱਗੇ ਤੇ ਦੇਖ ਸਕਦੇ ਹੋ ਬੇਸ ਤੇ ਇੱਕ ਛੋਟਾ ਜਿਹਾ ਕੱਪੜਾ ਆਪਣੇ ਵੀ ਜ਼ਿਆਦਾ ਨਹੀਂ ਹੈਗਾ ਵੱਡਾ ਤੇ ਬਿਲਕੁਲ ਮੁਲਾਇਮ ਕੱਪੜਾ ਹੈਗਾ ਜਿਹੜਾ ਆਪਾਂ ਬੰਨ੍ਹ ਰਹੇ ਹਾਂਗੇ। ਇਹਦੇ ਨਾਲ ਆਪਾਂ ਨੂੰ ਦਸਤਾਰ ਦਾ ਪਤਾ ਨਹੀਂ ਲੱਗਦਾ ਹੁੰਦਾ ਬੰਨੇ ਬਿਲਕੁਲ ਵੀ। ਤੇ ਦੇਖ ਸਕਦੇ ਹੋ ਆਪਾਂ ਕਿੱਦਾਂ ਕਵਰ ਕਰ ਰਹੇ ਹਾਂਗੇ। ਤੇ ਉਰੇ ਆਪਾਂ ਇੱਕ ਬੇਸ ਲਿੱਤਾ, ਦੇਖ ਸਕਦੇ ਹੋ ਜਿਹੜਾ ਜਿਹੜਾ ਕਿ ਆਪਾਂ ਉਰੇ ਲਗਾ ਲਾਂਗੇ। ਤੇ ਬੇਸ ਹੁਣ ਆਪਾਂ ਇੱਧਰ ਵੀ ਲਗਾਉਣਾ, ਇੱਧਰ ਵੀ ਆਪਾਂ ਥੋੜ੍ਹਾ ਲਗਾ ਸਕਦੇ ਹਾਂ ਤਾਂ ਜੋ ਆਪਣੀ ਜਿਹੜੀ ਦਸਤਾਰ ਹੋਊਗੀ ਬਿਲਕੁਲ ਸਹੀ ਰਹੇ। ਤੇ ਹਲਕਾ ਜਿਹਾ ਆਪਾਂ ਇੱਧਰ ਵੀ ਉਵੇਂ ਲਗਾ ਲਾਂਗੇ। ਤੇ ਲਓ ਜੀ, ਆਪਾਂ ਲਗਾ ਲਿਆ ਇਹ ਬੇਸ। ਤੇ ਬਾਕੀ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਬੇਸ ਕਿਵੇਂ ਦਾ ਲੱਗਿਆ ਤੇ ਆਪਣੇ ਹੋਰ ਆਉਣ ਵਾਲੀ ਵੀਡੀਓ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਰੇ ਵੀਰਾਂ ਦਾ ਧੰਨਵਾਦ।